ਕਿੰਨਾ ਕੁ ਹਲਕ ਗਿਆ ਇਹ।
ਬਣ ਰਹੀ ਹੈ ਕੰਮ
ਸਰਕਾਰ ਦੀ ਹੀ ਫੁੱਲ ਸਪੋਰਟ ਆ। ਤਿੰਨ ਮੰਤਰੀਆਂ ਨਾਲ ਵੀ ਸਾਡੀ ਮੀਟਿੰਗ ਹੋ ਲਈ ਚੰਡੀਗੜ੍ਹ। ਪਤਾ ਨਹੀਂ ਸਰਕਾਰ ਸਾਨੂੰ ਯੂਪੀ ਭਈਏ ਬਾਹਰ ਬਿਹਾਰ ਦੇ ਸਮਝਦੀ ਆ, ਕੀ ਗੱਲ? ਇੱਕ ਫੈਕਟਰੀ ਵਾਲੇ ਨੂੰ ਦੇਖੋ ਕਿਵੇਂ ਸਿਕਿਉਰਿਟੀ ਆ।
ਅੰਬਾਨੀ ਅਡਾਨੀਆਂ ਨੇ ਜਿਹੜੇ ਕਾਲੇ ਤਿੰਨ ਕਾਨੂੰਨ ਜਾਰੀ ਕਰਵਾਏ ਸੀ ਉਹ ਤੱਕ ਰੱਦ ਹੋ ਗਏ ਸੀਗੇ ਤੇਰਾਂ ਮਹੀਨੇ 'ਚ, ਪਰ ਸੋਲਾਂ ਮਹੀਨੇ ਦੇ ਵਿੱਚ ਵੀ ਇਹ ਬੰਦੇ ਦੀ ਤੁਸੀਂ ਪਾਵਰ ਦੇਖ ਸਕਦੇ ਹੋ ਕਿ
ਸੀ ਮੇਰੇ ਵੀਰ ਨੂੰ ਵੋਟ ਪਾਵੋਗੇ, ਕਹਿੰਦੇ ਤੇ ਕਿ ਨਹੀਂ?
ਉਹ ਬੰਦੇ ਦਾ ਫਿਕਰ ਆ। ਹੁਣ ਦੇਖੋ, ਇੱਥੇ ਤਾਂ ਹਜ਼ਾਰਾਂ ਬੰਦੇ ਹੁੰਦੇ ਨੇ, ਹਜ਼ਾਰਾਂ ਬੰਦੇ ਕਹਿੰਦੇ ਨੇ ਅਸੀਂ ਮਰਨ ਨੂੰ ਤਿਆਰ ਹਾਂ।
ਸ਼ਰੇਆਮ ਗੁੰਡਾਗਰਦੀ ਨਾਲ ਇਹ ਬੰਦਾ ਆਪਣੀ ਫੈਕਟਰੀ ਚਲਾ ਰਿਹਾ, ਸਰਕਾਰ ਇਹਦੀ ਸਪੋਰਟ ਕਰ ਰਹੀ ਹੈ।
ਉਹੀ ਜਿਹੜਾ ਵੜਦਾ ਜੀ, ਪਿੰਡ ਦਾ ਹੀ ਬੰਦਾ ਜਿਹੜਾ ਵੜਦਾ ਇਹ।
ਇਹਦਾ ਕਹਿੰਦਾ ਸੀ ਮੈਂ ਨਹਿਰ 'ਚ ਛਾਲ ਮਾਰੂੰ। ਲੋਕ ਕਹਿੰਦੇ ਵੀ ਮਾਰ ਫੇਰ, ਜੇ ਸਾਡਾ ਪਰਿਵਾਰ ਮਰਦੇ ਨੇ, ਤੇਰੇ ਇਕੱਲੇ ਨਾਲ ਕੀ ਘਟਣ ਲੱਗਿਆ ਇੱਥੇ?
ਗੱਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਤੇਰਾਂ ਮਹੀਨੇ ਧਰਨਾ ਚੱਲਿਆ ਦਿੱਲੀ ਦੀਆਂ ਬਰੂਹਾਂ ਤੇ, ਜਿੱਥੇ ਕਿ ਤਿੰਨ ਕਾਲੇ ਬਿੱਲ ਰੱਦ ਕਰਾਏ ਗਏ। ਉਹ ਧਰਨਾ ਸੀ ਉਹ ਕਾਲੇ ਤਿੰਨ ਕਾਨੂੰਨ ਜਿਨ੍ਹਾਂ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਅੰਬਾਨੀ ਅਡਾਨੀ ਦੇ ਕਰਕੇ ਉਹ ਕਾਲੇ ਤਿੰਨ ਕਾਨੂੰਨ ਬਣਾਏ ਗਏ, ਪਰ ਫਿਰ ਵੀ ਤੇਰਾਂ ਮਹੀਨੇ ਦੇ ਵਿੱਚ ਉਹ ਧਰਨਾ ਜਿੱਤ ਲਿਆ ਗਿਆ। ਪਰ ਇੱਕ ਧਰਨਾ ਜੋ ਪੰਜਾਬ ਦੇ ਵਿੱਚ ਪਿਛਲੇ ਸੋਲਾਂ ਮਹੀਨੇ ਤੋਂ ਜ਼ਿਆਦਾ ਸਮੇਂ ਤੋਂ ਲੱਗਿਆ ਹੋਇਆ ਹੈ, ਇੱਕ ਪ੍ਰਾਈਵੇਟ ਬੰਦੇ ਦੇ ਕਰਕੇ, ਇੱਕ ਅਜਿਹੀ ਜ਼ਹਿਰੀਲੀ ਫੈਕਟਰੀ ਇੱਥੇ ਲੱਗ ਰਹੀ ਹੈ ਪਿੰਡ ਮੁਸ਼ਕਾਬਾਦ ਨੇੜੇ ਸਮਰਾਲਾ ਦੇ ਨਜ਼ਦੀਕ, ਪਰ ਸੋਲਾਂ ਮਹੀਨੇ ਤੋਂ ਬਾਅਦ ਵੀ ਹਾਲੇ ਇਹ ਮਸਲਾ ਜਿਉਂਦਾ ਤਿਉਂ ਹੈ। ਐਡੀ ਕਿਹੜੀ ਉਹ ਬੰਦੇ 'ਚ ਪਾਵਰ ਹੈ ਕਿ ਸੋਲਾਂ ਮਹੀਨੇ ਦਾ ਸਮਾਂ ਹੋ ਗਿਆ, ਅੰਬਾਨੀ ਅਡਾਨੀਆਂ ਨੇ ਜਿਹੜੇ ਕਾਲੇ ਤਿੰਨ ਕਾਨੂੰਨ ਜਾਰੀ ਕਰਵਾਏ ਸੀ ਉਹ ਤੱਕ ਰੱਦ ਹੋ ਗਏ ਸੀਗੇ ਤੇਰਾਂ ਮਹੀਨੇ 'ਚ, ਪਰ ਸੋਲਾਂ ਮਹੀਨੇ ਦੇ ਵਿੱਚ ਵੀ ਇਹ ਬੰਦੇ ਦੀ ਤੁਸੀਂ ਪਾਵਰ ਦੇਖ ਸਕਦੇ ਹੋ ਕਿ ਸਰਕਾਰਾਂ ਦੇ ਕੰਨਾਂ 'ਤੇ ਹਾਲੇ ਤੱਕ ਜੂੰ ਤੱਕ ਨਹੀਂ ਸਰਕੀ। ਹਰ ਰੋਜ਼ ਭੁੱਖ ਹੜਤਾਲਾਂ ਹੁੰਦੀਆਂ ਨੇ, ਹਰ ਰੋਜ਼ ਕਿੰਨੇ ਬਜ਼ੁਰਗ ਮਾਤਾਵਾਂ ਭੁੱਖ ਹੜਤਾਲ 'ਤੇ ਬੈਠਦੇ ਨੇ, ਪਰ ਫਿਰ ਵੀ ਸਰਕਾਰ ਇਸ ਮਸਲੇ 'ਤੇ ਕੁਝ ਵੀ ਸੋਚਣ ਦੇ ਲਈ ਵੀ ਹਾਲੇ ਤਿਆਰ ਨਹੀਂ ਹੈ। ਇੱਥੋਂ ਪੰਦਰਾਂ ਵੀਹ ਕਿਲੋਮੀਟਰ ਦੀ ਦੂਰੀ 'ਤੇ ਚਮਕੌਰ ਸਾਹਿਬ ਹੈ, ਜਿੱਥੇ ਇੱਕ ਦਿਨ ਪਹਿਲਾਂ ਹੀ ਮੁੱਖ ਮੰਤਰੀ ਆ ਕੇ ਜਾਂਦੇ ਨੇ, ਪਰ ਉਹ ਪੰਜਾਬ ਦੇ ਵਾਸੀ ਜਿਨ੍ਹਾਂ ਨੇ ਉਹਨਾਂ ਦੀ ਸਰਕਾਰ ਬਣਾਈ ਹੈ ਉਹ ਧਰਨੇ 'ਤੇ ਬੈਠੇ ਨੇ ਧੁੱਪਾਂ ਦੇ ਵਿੱਚ, ਮੀਂਹ ਦੇ ਵਿੱਚ, ਠੰਡ ਦੇ ਵਿੱਚ, ਇੰਨਾ ਸਮਾਂ ਲੰਘ ਗਿਆ, ਪਰ ਫਿਰ ਵੀ ਉਹਨਾਂ ਦੀ ਸਾਰ ਸੁਣਨ ਦੇ ਲਈ ਉਹ ਵੀਹ ਕਿਲੋਮੀਟਰ ਦਾ ਰਸਤਾ ਉਹਨਾਂ ਤੋਂ ਤੈਅ ਨਹੀਂ ਹੋਇਆ, ਜਿਹੜੇ ਕਹਿੰਦੇ ਸੀ ਕਿ ਅਸੀਂ ਸੱਥਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ। ਸੋ ਗੱਲਬਾਤ ਕਰਦੇ ਹਾਂ ਇੱਥੇ। ਸਤਿ ਸ਼੍ਰੀ ਅਕਾਲ ਜੀ। ਇਹ ਕੀ ਗੱਲ ਹੋ ਗਈ? ਇੰਨਾ ਸੋਲਾਂ ਮਹੀਨੇ ਦਾ ਸਮਾਂ ਹੋ ਗਿਆ, ਸਰਕਾਰਾਂ ਨੂੰ ਇੰਨਾ ਕਿਹੜਾ ਉਹ ਪ੍ਰਾਈਵੇਟ ਬੰਦੇ ਦਾ ਡਰ ਹੈ ਜਾਂ ਮਜਬੂਰੀ ਹੈ ਵੀ ਹਾਲੇ ਤੱਕ ਤੁਹਾਡਾ ਧਰਨਾ ਉਵੇਂ ਹੀ ਚੱਲ ਰਿਹਾ, ਸੁਣੀ ਨਹੀਂ ਗਈ ਤੁਹਾਡੀ?
ਇਹ ਪਤਾ ਨਹੀਂ ਕੀ ਗੱਲ ਹੈ, ਜਿਹੜਾ ਸੋਲਾਂ ਮਹੀਨੇ ਤੋਂ ਧਰਨਾ ਚੱਲ ਰਿਹਾ ਹੈ। ਇੱਥੇ ਮੁੱਖ ਮੰਤਰੀ ਸਾਹਿਬ ਨੇ ਵੀ ਪ- ਕਮੇਟੀ ਬਣਾ ਦਿੱਤੀ ਸੀ। ਜਦ ਤੱਕ ਉਹ ਕਮੇਟੀ ਦੀਆਂ ਮੀਟਿੰਗਾਂ ਚੱਲਦੀਆਂ ਨੇ ਹਾਲੇ ਇਹ ਫੇਰ ਫੈਕਟਰੀ ਦਾ ਕੰਮ ਚਲਾਈ ਜਾਂਦੇ ਨੇ ਹਾਲੇ। ਇਹ ਪਤਾ ਨਹੀਂ ਇੱਕ ਗਾਹਾਂ ਦੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੈ, ਪਤਾ ਨਹੀਂ ਕੀ ਗੱਲ ਹੈ, ਲੋਕਾਂ ਦਾ ਕੋਈ ਧਿਆਨ ਨਹੀਂ ਰੱਖ ਰਹੇ। ਇੱਥੋਂ ਕ
ਨਹੀਂ, ਕਮੇਟੀ ਬਣੇ ਦੇ ਬਾਵਜੂਦ ਵੀ ਇਹ ਕੰਮ ਚੱਲ ਰਿਹਾ? ਕਿਉਂਕਿ ਆਮ ਤੌਰ 'ਤੇ ਦੇਖਿਆ ਜਾਂਦਾ ਜਦੋਂ ਕੋਈ ਕਮੇਟੀ ਬਣਦੀ ਹੈ ਜਾਂ ਸਿੱਟ ਬਣਦੀ ਹੈ ਤਾਂ ਉਨੇ ਸਮੇਂ ਲਈ ਉਹ ਕੰਮ ਬੰਦ ਹੋ ਜਾਂਦਾ, ਇੱਕ ਤਰ੍ਹਾਂ ਦੀ ਸਟੇਅ ਲੱਗ ਜਾਂਦੀ ਹੈ ਵੀ ਦੋਹੇ ਪਾਰਟੀਆਂ ਦਾ ਜਿਹੜਾ ਮਸਲਾ ਸੁਣੇ ਤੋਂ ਬਾਅਦ ਅੱਗੇ ਕੰਮ ਚੱਲੂਗਾ, ਪਰ ਇਹ ਤੁਸੀਂ ਕਹਿੰਦੇ ਫਿਰ ਵੀ ਕੰਮ ਚੱਲਦਾ।
ਕਮੇਟੀ ਦੇ ਬਣਨ ਦੇ ਬਾਅਦ ਇਹ ਫੇਰ ਵੀ ਚੱਲੀ ਜਾਂਦਾ। ਉਹਨਾਂ ਨੇ ਕਮੇਟੀ ਬਣਾਤੀ, ਫੇਰ ਵੀ ਉਹਦੀ ਕੋਈ ਸੁਣੀ ਗਈ ਨਹੀਂ ਹੈਗੀ। ਜੇ ਕ- ਕਮੇਟੀ ਨਾਲ ਮੀਟਿੰਗਾਂ ਚੱਲੀ ਜਾਂਦੀਆਂ ਨੇ, ਪਰ ਇਹ ਕੰਮ ਉੱਕਣ ਦੀ ਉੱਕਣ ਚੱਲੀ ਜਾਂਦਾ ਕਿ ਨਹੀਂ, ਪ੍ਰਸ਼ਾਸਨ ਦੀ ਸ਼ਹਿ ਨਾਲ ਚੱਲਦਾ, ਇਹ ਕੋਈ ਪਤਾ ਨਹੀਂ ਹੈਗਾ।
ਇਹ ਕੀ ਲੱਗਦਾ ਜੀ, ਇੱਕ ਬੰਦੇ ਦਾ ਜ਼ਿਆਦਾ ਫਿਕਰ ਹੈ ਸਰਕਾਰ ਨੂੰ, ਇੰਨੇ ਪਿੰਡ ਦੇ ਲੋਕ ਇਕੱਠੇ ਬੈਠੇ ਨੇ ਉਰੇ?
ਦੇਖੋ ਜੀ, ਇਹਦੇ ਵਿੱਚ ਕੁਛ ਕਿਹਾ ਨਹੀਂ ਜਾ ਸਕਦਾ, ਇੱਕ ਬੰਦੇ ਦਾ ਫਿਕਰ ਹੈ। ਹੁਣ ਦੇਖੋ ਇੱਥੇ ਤਾਂ ਹਜ਼ਾਰਾਂ ਬੰਦੇ ਹੁੰਦੇ ਨੇ, ਹਜ਼ਾਰਾਂ ਬੰਦੇ ਕਹਿੰਦੇ ਨੇ ਅਸੀਂ ਮਰਨ ਨੂੰ ਤਿਆਰ ਹਾਂ, ਅਤੇ ਉਹ ਇੱਕ ਜਣਾ ਕਹਿੰਦਾ ਜਾ ਕੇ ਮੈਂ ਮਰਨ ਲੱਗਿਆ, ਮੈਨੂੰ ਘਾਟਾ ਪੈ ਜਾਣਾ, ਸਰ ਪ੍ਰਸ਼ਾਸਨ ਉਹਦੀ ਹੀ ਸੁਣ ਰਿਹਾ ਹੈ।
ਹੂੰ ਹੂੰ ਮਤਲਬ ਇੰਨੇ ਜਣਿਆਂ ਦੀ ਕੋਈ ਪਰਵਾਹ ਨਹੀਂ।
ਕੀ ਗੱਲ, ਕੋਈ ਪਰਵਾਹ ਨਹੀਂ ਹੈਗੀ ਸਰਕਾਰ ਨੂੰ, ਜਨਤਾ ਦੀ ਤਾਂ ਕੋਈ ਪਰਵਾਹ ਹੀ ਨਹੀਂ ਹੈਗੀ ਜੀ, ਮਰਦੀ ਮਰੇ ਬਸ ਇੱਕ ਬੰਦਾ ਚਾਹੀਦਾ ਜਿਹਦੇ ਕੋਲ ਪੈਸਾ ਹੈ।
ਅੱਛਾ ਜੀ।
ਉਹਨਾਂ ਨੂੰ
ਤੁਸੀਂ ਸਰਕਾਰਾਂ ਨਾਲ ਕੋਈ ਗੱਲਬਾਤ ਵੀ ਕੀਤੀ ਹੈ ਅੱਗੇ ਇਹ ਮਾਮਲੇ ਤੇ ਪਹੁੰਚ ਕੀਤੀ ਹੈ ਕੋਈ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਵੀ ਪਹੁੰਚ ਕੀਤੀ ਹੈ, ਐਸ ਡੀ ਐਮ ਕੋਲ ਵੀ ਕਰੀ ਹੈ ਅਤੇ ਲੁਧਿਆਣੇ ਵੀ ਗੱਲ ਪਰਸੋਂ ਜਾ ਕੇ ਆਏ ਨੇ, ਉਹ ਹਜੇ ਰੋਕ ਰਹੇ ਨੇ, ਪਰ ਬਟ ਇੱਥੇ ਵਾਲੇ ਹਜੇ ਫਿਰ ਕਹੀ ਜਾਂਦੇ ਨੇ ਨਹੀਂ ਜੀ ਕੋਈ ਚੱਕਰ ਨਹੀਂ, ਤੁਸੀਂ ਗੱਡੀਆਂ ਜਾਣ ਦਿਓ ਅੰਦਰ, ਇਹ ਕਰਨ ਦਿਓ, ਇਹ ਰੋਕ ਨਹੀਂ ਰਹੇ ਕੁਛ ਵੀ, ਹਜੇ ਸੁਣਵਾਈ ਕੋਈ ਕਰ ਨਹੀਂ ਰਹੇ, ਕੰਮ ਉਵੇਂ ਹੀ ਚੱਲ ਰਿਹਾ ਹੈ।
ਹੂੰ ਹੂੰ ਅੱਛਾ, ਵੀ ਉਵੇਂ ਹੀ ਕੰਮ ਚੱਲ ਰਿਹਾ।
ਹੁਣ ਇੱਥੇ ਦੇਖ ਲਓ ਤੁਸੀਂ, ਮਾਈਆਂ ਬੈਠੀਆਂ ਨੇ, ਆਪਣੇ ਬਜ਼ੁਰਗ ਬੈਠੇ ਨੇ ਵਿੱਚ, ਕਿੰਨਾ ਮੁਸ਼ਕਲ 'ਚ ਹੈ ਉਹਨਾਂ ਨੂੰ। ਕੋਈ ਗਰਮੀ ਸਾਡੇ ਕਿਸੇ ਦਾ ਕੋਈ ਖਿਆਲ ਨਹੀਂ ਪਬਲਿਕ ਦਾ। ਵਾਕਈ ਫੈਕਟਰੀ ਵਾਲੇ ਬਾਰੇ ਹੀ ਸੋਚ ਰਹੀ ਆ ਗੌਰਮੈਂਟ ਸਾਰਾ ਕੁਛ। ਉਹ ਪਤਾ ਨਹੀਂ ਕੀ ਗੱਲ ਆ, ਉਹਦਾ ਖਨੀ ਉੱਪਰ ਕਿਤੇ ਜ਼ੋਰ ਹੈ, ਕਿਤੇ ਕਿਤੇ ਨਹੀਂ। ਇੱਥੇ ਕਿਸੇ ਪਬਲਿਕ ਬਾਰੇ ਉਹ ਕੋਈ ਨਹੀਂ ਸੋਚ ਰਹੇ ਹੈਗੇ।
ਇਹ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਵੀ ਅਸੀਂ ਸਰਕਾਰ ਪਿੰਡਾਂ 'ਚੋਂ ਚਲਾਵਾਂਗੇ, ਸੱਥਾਂ 'ਚੋਂ ਚਲਾਵਾਂਗੇ, ਪਰ ਹੁਣ ਵੀਹ ਕਿਲੋਮੀਟਰ ਦੀ ਦੂਰੀ ਤੇ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਹੈ, ਇੱਕ ਦਿਨ ਪਹਿਲਾਂ ਉੱਥੇ ਆ ਕੇ ਗਏ ਨੇ, ਕਿ ਇੱਥੇ ਆਉਣ ਦੀ ਖੇਚਲ ਨਹੀਂ ਕੀਤੀ ਉਹਨਾਂ ਨੇ? ਇੱਥੇ ਵੀ ਤਾਂ ਸੱਥ ਦੇ ਲੋਕ ਬੈਠੇ ਨੇ।
ਦੇਖੋ ਜੀ, ਅਸੀਂ ਨਾ ਤੁਹਾਨੂੰ ਮੈਂ ਥੋੜ੍ਹਾ ਡਿਟੇਲ 'ਚ ਦੱਸਦਾ। ਦੋ ਸਾਲ ਤੋਂ ਜਦ ਫੈਕਟਰੀ ਪਹਿਲੀ ਹੱਟ ਲਾਈ ਉਦੋਂ ਤੋਂ ਹੀ ਦਰਖਾਸਤਾਂ ਚੱਲ ਰਹੀਆਂ ਅਫਸਰਾਂ ਕੋਲ, ਧਰਨਾ ਚੱਲ ਰਿਹਾ।
ਮੈਂ ਉਹੀ ਕਹਿਣਾ ਸੀ ਵੀ ਫੈਕਟਰੀ ਤਾਂ ਫਿਰ ਵੀ ਬਣ ਰਹੀ ਹੈ, ਕੰਮ ਚੱਲ।
ਸਰਕਾਰ ਦੀ ਹੀ ਫੁੱਲ ਸਪੋਰਟ ਆ। ਤਿੰਨ ਮੰਤਰੀਆਂ ਨਾਲ ਵੀ ਸਾਡੀ ਮੀਟਿੰਗ ਹੋ ਲਈ ਚੰਡੀਗੜ੍ਹ, ਜਿਹਦੇ ਵਿੱਚ ਅਮਨ ਅਰੋੜਾ ਅਤੇ ਚੀਮਾ ਸਾਹਿਬ ਜਿਹੜੇ ਫਾਈਨਾਂਸ ਮਿਨਿਸਟਰ ਨੇ ਅਤੇ ਗੁਰਮੀਤ ਖੁੱਡੀਆਂ ਜੀ। ਅਸੀਂ ਉਹਨੂੰ ਦੱਸਿਆ ਜੀ ਫੈਕਟਰੀਆਂ ਵਧੀਆ ਨਹੀਂ ਹੈਗੀਆਂ, ਵੀ ਕੋਈ ਕਾਰੋਬਾਰ ਹੋਰ ਤੋਰ ਲਓ। ਬਾਇਓ ਗੈਸ ਕਦੇ ਦੁੱਧ ਘਿਓ ਤੋਂ ਨਹੀਂ ਬਣਦੀ ਹੈਗੀ, ਗੰਦਗੀ ਤੋਂ ਬਣਨੀ ਆ।
ਹੂੰ ਹੂੰ ਹੂੰ
ਪਿੰਡ ਬਿਲਕੁਲ ਮੂਹਰੇ ਆ, ਆਹ ਨਾਲ ਨਾਲ ਘਰ ਨੇ, ਕੀ ਇਹ ਲੋਕਾਂ 'ਚ ਜਾਨ ਨਹੀਂ ਹੈਗੀ?
ਨਹਿਰ ਵੀ ਨੇੜੇ ਹੈ ਜੀ, ਉੱਥੇ ਵੀ ਗੰਦਗੀ ਥੱਲੇ ਧਰਤੀ ਦੀ।
ਇਹ ਤੀਹ ਫੁੱਟ 'ਤੇ ਪਾਣੀ ਹੈ ਜੀ ਸਾਡਾ ਇੱਥੇ ਧਰਤੀ ਦਾ, ਜਿਹੜਾ ਕਿ ਅੰਦਰ ਟੋਏ ਪੱਟ ਕੇ ਪਾਣੀ ਧਰਤੀ ਸੁੱਟਿਆ ਜਾਣਾ।
ਹੂੰ ਹੂੰ
ਉਹ ਕਿਹੜੀ ਇਹੋ ਜਿਹੀ ਚੀਜ਼ ਵੇਸਟ ਹੋਏ ਨਹੀਂ। ਇਸ ਬੰਦੇ ਦਾ ਕੋਈ ਵੀ ਦੱਸਿਆ ਨਹੀਂ ਗਿਆ, ਕਿਸੇ ਤੋਂ ਕੋਈ ਪਰਮਿਸ਼ਨ ਨਹੀਂ ਲਈ ਗਈ, ਕਿਸੇ ਪੰਚਾਇਤ ਤੋਂ ਨਹੀਂ ਪੁੱਛਿਆ ਗਿਆ। ਸ਼ਰੇਆਮ ਗੁੰਡਾਗਰਦੀ ਨਾਲ ਇਹ ਬੰਦਾ ਆਪਣੀ ਫੈਕਟਰੀ ਚਲਾ ਰਿਹਾ, ਸਰਕਾਰ ਇਹਦੀ ਸਪੋਰਟ ਕਰ ਰਹੀ ਹੈ।
ਇਹ ਵੀ ਕਹਿ ਸਕਦੇ ਹੋ ਇਨਡਾਇਰੈਕਟਲੀ ਪੂਰੇ ਪੰਜਾਬ ਤੇ ਕੀ ਨਾਲ ਵਾਲੀਆਂ ਸਟੇਟਾਂ ਤੇ ਵੀ ਇਹਦਾ ਨੁਕਸਾਨ ਹੋਊ, ਕਿਉਂਕਿ ਨਾਲ ਇਹ ਨਹਿਰ ਚੱਲਦੀ ਆ ਜਿਹੜੀ ਕਈ ਅੱਗੇ ਵੀ ਬਹੁਤ ਦੂਰ ਤੱਕ ਜਾਂਦੀ ਆ, ਵੀ ਉੱਥੇ ਤੱਕ ਵੀ ਹੌਲੀ ਹੌਲੀ ਇਹ ਨੁਕਸਾਨ ਦੇਖਣ ਨੂੰ ਮਿਲੂਗਾ।
ਜਨਾਬ ਇੱਕ ਦੇਖੋ ਤੁਸੀਂ, ਆ ਛੋਟੀ ਜਿਹੀ ਸੜਕ ਆ ਸਾਡੀ ਆ, ਬਿਲਕੁਲ ਟਨਾਂ ਦੇ ਹਿਸਾਬ ਨਾਲ ਗੈਸ ਬਣਨੀ ਆ। ਇਹਦੇ ਲਈ ਤਾਂ ਸੜਕ ਹੀ ਨਹੀਂ ਸਹਿਮਤੀ ਮਨਜ਼ੂਰੀ ਦੇਣੀ ਚਾਹੀਦੀ ਮਹਿਕਮੇ ਨੂੰ।
ਹੂੰ
ਕਿੱਥੋਂ ਐਨ ਓ ਸੀ ਮਿਲ ਗਈਆਂ? ਇਹ ਸਾਰਾ ਬੰਦ ਕਮਰੇ 'ਚ ਬਹਿ ਕੇ ਮੀਟਿੰਗਾਂ ਹੋਈਆਂ ਹੋਈਆਂ ਨੇ। ਹੁਣ ਆਹ ਜਿਹੜੇ ਖੰਭੇ ਲੱਗੇ ਦੇਖੋ ਸੜਕ ਦੇ ਬਿਲਕੁਲ ਉੱਪਰ ਨੇ, ਕਈ ਵਾਰ ਸਪੀਡ ਨਾਲ ਕੋਈ ਚੀਜ਼ ਬੰਦਾ ਮਰੂਗਾ।
ਹੂੰ ਹੂੰ
ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਇਸ ਕਰਕੇ ਸੜਕਾਂ 'ਤੇ ਬੈਠੇ ਰੋ ਰਹੇ ਹਾਂ। ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋ ਲਈ ਸਾਡੇ ਬੰਦਿਆਂ ਦੀ, ਉਹ ਕਹਿੰਦਾ ਜੀ ਇੱਕ ਲੀਟਰ ਪਾਣੀ ਪਾਉਣਗੇ ਵੀ ਅਸੀਂ ਫੈਕਟਰੀਆਂ ਲੱਗਣ ਦੇਵਾਂਗੇ, ਪਰ ਉਹਨਾਂ ਨੇ ਇੱਕ ਕਮੇਟੀ ਬਣਾਤੀ ਜਿਹਦੀ ਇੱਕੋ ਮੀਟਿੰਗ ਹੋਈ ਆ ਹਾਲੇ।
ਹੂੰ ਅੱਛਾ ਜੀ। ਅੱਛਾ ਜੀ।
ਔਰ ਜਿੰਨਾ ਚਿਰ ਉਹਦਾ ਰਿਪੋਰਟ ਨਹੀਂ ਆਉਂਦੀ ਓਨਾ ਚਿਰ ਕੋਈ ਕੰਮ ਨਹੀਂ ਚੱਲੂ। ਇਹ ਹਰ ਰੋਜ਼ ਇਹਦਾ ਕੰਮ ਚੱਲ ਰਿਹਾ। ਪ੍ਰਸ਼ਾਸਨ, ਮੁੱਖ ਮੰਤਰੀ ਸਿਕਿਉਰਿਟੀ ਨੂੰ ਵੀ ਜ਼ਿਆਦਾ ਇੱਥੇ ਲੱਗਿਆ, ਪਤਾ ਨਹੀਂ ਕੀ ਚੱਕਰ ਆ।
ਉਹੀ ਮੈਂ ਕਹਿ ਰਿਹਾ ਸੀ ਵੀ ਇੰਨੇ ਬੰਦਿਆਂ ਨੂੰ ਨਹੀਂ ਸਿਕਿਉਰਿਟੀ ਹੈਗੀ, ਸਿਰਫ ਉੱਥੇ ਫੈਕਟਰੀ ਨੂੰ ਸਿਕਿਉਰਿਟੀ ਦਿੱਤੀ ਹੋਈ ਆ।
ਇਹੀ ਸਮਝ ਤੋਂ ਬਾਹਰ ਆ ਜੀ।
ਜਦ ਕਿ ਆਮ ਲੋਕਾਂ ਨੂੰ ਸਿਕਿਉਰਿਟੀ ਚਾਹੀਦੀ ਆ ਵੀ ਇੱਧਰ ਵੀ ਜੇ ਉੱਧਰ ਸਿਕਿਉਰਿਟੀ ਦਿੱਤੀ ਆ ਤਾਂ ਇੱਧਰ ਵੀ ਪੁਲਿਸ ਲੱਗਣੀ ਚਾਹੀਦੀ ਆ ਤੁਹਾਡੀ ਸੇਫਟੀ ਵਾਸਤੇ ਵੀ।
ਆਮ ਆਦਮੀ ਪਾਰਟੀ ਸਰਕਾਰ ਜਦੋਂ ਬਣੀ ਇਹ ਹੋਣ ਚਾਹੀਦੀ। ਅਸੀਂ ਖੁਦ ਕਮਲੇ ਸੀਗੇ ਉਹ ਪਾਰਟੀ ਦੇ, ਜਦੋਂ ਮੁੱਖ ਮੰਤਰੀ ਇੱਕ ਨੰਬਰ ਇਸ਼ੂ ਕਰਿਆ ਸੀ ਵੀ ਇਹ ਨੰਬਰ ਦੱਬੋ ਤਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਬਣੇ, ਜਦ ਕਿ ਕੇਜਰੀਵਾਲ ਚਾਹੁੰਦਾ ਨਹੀਂ ਤੇ ਕਿ ਨਹੀਂ ਚਾਹੁੰਦਾ ਸਾਨੂੰ ਨਹੀਂ ਪਤਾ, ਜਿਵੇਂ ਅਸੀਂ ਅਖਬਾਰਾਂ 'ਚ ਪੜ੍ਹਿਆ।
ਹੂੰ
ਅਸੀਂ ਦੋ ਦਿਨ ਰੋਡ ਦੇ ਉੱਤੇ ਬਹਿ ਕੇ ਜਣੇ ਖਣੇ ਤੋਂ ਪਾਗਲਾਂ ਫੜ ਫੜ ਫੋਨ ਨੰਬਰ ਦੱਬ ਕੇ ਐਡ ਕਰੇ ਵੀ ਕਿਤੇ ਮੁੱਖ ਮੰਤਰੀ ਬਣਨ ਤੋਂ ਰਹਿ ਨਾ ਜਾਵੇ। ਪਰ ਅੱਜ ਪਛਤਾਉਂਦੇ ਆ ਵੀ ਮੁੱਖ ਮੰਤਰੀ ਜਿੱਦਾਂ ਦਾ ਬਣਿਆ, ਮੁਸ਼ਕਾਬਾਦ ਉੱਜੜ ਗਿਆ, ਖੀਰਨੀਆਂ ਪਿੰਡ ਉੱਜੜ ਗਿਆ, ਟੱਪਰੀਆਂ ਪਿੰਡ ਉੱਜੜ ਗਿਆ। ਸਾਡੇ ਪਿੰਡ 'ਚ ਸਰਕਾਰ ਦਾ ਨੁਮਾਇੰਦਾ ਕਦੇ ਨਹੀਂ ਪਹੁੰਚ ਸਕਿਆ, ਪਹੁੰਚ ਕਰ ਸਕਦਾ। ਪਤਾ ਨਹੀਂ ਸਰਕਾਰ ਸਾਨੂੰ ਯੂਪੀ ਭਈਏ ਬਾਹਰ ਬਿਹਾਰ ਦੇ ਸਮਝਦੀ ਆ ਕੀ ਗੱਲ। ਇੱਕ ਫੈਕਟਰੀ ਵਾਲੇ ਨੂੰ ਦੇਖੋ ਕਿਵੇਂ ਸਿਕਿਉਰਿਟੀ ਆ, ਥਾਣਿਆਂ ਦੇ ਵਿੱਚ ਕੋਈ ਮੁਲਾਜ਼ਮ ਨਹੀਂ, ਇੱਥੇ ਸਾਰਾ ਦਿਨ ਉਰੇ ਮੇਲਾ ਲੱਗਿਆ ਰਹਿੰਦਾ ਲੋਕਾਂ ਦੇ ਸਮਝੌਤਿਆਂ ਦੇ ਅੰਦਰ।
ਹੂੰ
ਬਹੁਤ ਦੁੱਖ ਦੀ ਗੱਲ ਆ, ਪਤਾ ਨਹੀਂ ਲੱਗਦਾ ਸਰਕਾਰ ਕੀ ਚਾਹੁੰਦੀ ਆ।
ਇਹ ਆਪਾਂ ਤੇਰਾਂ ਮਹੀਨੇ 'ਚ ਤਾਂ ਦਿੱਲੀ ਤੋਂ ਵੀ ਧਰਨਾ ਜਿੱਤ ਲਿਆਂਦਾ ਸੀਗਾ, ਮੰਗਾਂ ਮਨਾ ਲਈਆਂ ਸੀਗੀਆਂ, ਕੇਂਦਰ ਸਰਕਾਰ ਤੱਕ ਝੁਕਾ ਲਈ ਸੀਗੀ। ਕਿ ਐਡੀ ਵੱਡੀ ਅ, ਮਤਲਬ ਇਹ ਬੰਦੇ 'ਚ ਪਾਵਰ ਲੱਗਦੀ ਹੈ ਤੁਹਾਨੂੰ ਵੀ ਇਹ ਤੇ ਅੱਗੇ ਝੁਕ ਨਹੀਂ ਰਹੀ ਸਰਕਾਰ?
ਜਨਾਬ, ਕਿੱਡੀਆਂ ਪੰਜਾਬ ਦੀਆਂ ਜਥੇਬੰਦੀਆਂ ਸਾਰੀਆਂ ਸਾਨੂੰ ਸਪੋਰਟ ਕਰ ਰਹੀਆਂ ਨੇ। ਪਤਾ ਨਹੀਂ ਸਰਕਾਰ ਨੇ ਕੀ ਚਾਹੁੰਦੀ ਆ, ਕਿਉਂ ਇਹ ਫੈਕਟਰੀ ਲਾਉਣੀ ਚਾਹੁੰਦੀ ਆ, ਜਦ ਕਿ ਫੈਕਟਰੀ ਬਹੁਤ ਹੀ ਘਾਤਕ ਆ। ਜਿੱਥੇ ਵੀ ਕਿਤੇ ਚੱਲਦੀ, ਅਸੀਂ ਫੈਕਟਰੀ ਮਾਲਕ ਨੂੰ ਇੱਕ ਵਾਰ ਕਿਹਾ ਵੀ ਸਾਨੂੰ ਦਿਖਾ ਲਿਆ, ਜੇ ਉਹ ਵਧੀਆ ਹੋਵੇ ਪਿੱਛੇ ਹਟ ਜਾਂਗੇ।
ਹੂੰ
ਸਾਨੂੰ ਇੱਕ ਘੁੰਗਰਾਲੀ ਦਿਖਾ ਕੇ ਲਿਆਏ, ਘੁੰਗਰਾਲੀ ਇੰਨਾ ਕੁ ਬੁਰਾ ਹਾਲ ਦੀ ਲੋਕਾਂ ਦਾ ਬਹੁਤ ਜ਼ਿਆਦਾ। ਪਰ ਹੋਰ ਸੁਣੋ ਤੁਸੀਂ, ਕਿੱਡਾ ਦੇਖੋ ਭੁਲੇਖਾ ਪਾਇਆ ਗਿਆ।
ਉੱਧਰ ਵੀ ਧਰਨੇ ਲੱਗੇ ਨੇ।
ਕਹਿੰਦੇ ਜੀ ਉਹਦੇ ਖਿਲਾਫ ਕਾਰਵਾਈ ਕਰਤੀ, ਦਸ ਲੱਖ ਜੁਰਮਾਨਾ ਲਾਤਾ।
ਅੱਛਾ ਜੀ।
ਇਹ ਐਡੇ ਬੜੇ ਧਨਾਢਾਂ ਨੂੰ ਦਸ ਲੱਖ ਹੀ ਹੁੰਦਾ?
ਹੂੰ
ਤੁਸੀਂ ਉਹਦਾ ਲਾਇਸੈਂਸ ਕੈਂਸਲ ਕਰੋ, ਸਜ਼ਾ ਲੱਗੇ ਪਤਾ ਲੱਗੇ।
ਨਹੀਂ, ਦਸ ਲੱਖ ਜੁਰਮਾਨਾ ਲਾਤਾ, ਮਤਲਬ ਕੋਈ ਗਲਤ ਹੋ ਰਿਹਾ ਸੀ ਤਾਂ ਹੀ ਜੁਰਮਾਨਾ ਲਾਇਆ। ਫਿਰ ਇੱਥੇ ਸ਼ੁਰੂਆਤ ਕਰ।
ਉਹ ਮੰਨਦੇ ਨਹੀਂ ਜੀ, ਸਭ ਪਤਾ ਇੱਥੇ ਲੋਕ ਰੋਂਦੇ ਨੇ, ਬਿਮਾਰੀਆਂ ਨਾਲ ਮਰ ਰਹੇ ਨੇ। ਸਰਕਾਰ ਨੂੰ ਪਤਾ ਨਹੀਂ ਕੀ ਮਜਬੂਰੀ ਆ ਸਰਕਾਰ ਦੀ ਵੀ, ਪਰ ਅਸੀਂ ਫਸ ਗਏ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ। ਸਾਰਾ ਰੋਸਾ ਸਾਡਾ ਪੰਜਾਬ ਸਰਕਾਰ ਤੇ ਆ, ਸਾਡੀ ਬਿਲਕੁਲ ਕੋਈ ਸੁਣਵਾਈ ਨਹੀਂ ਹੋ ਰਹੀ।
ਹਾਂ, ਕਈ ਪਿੰਡਾਂ 'ਚ ਅਜਿਹੀਆਂ ਜੋ ਲੋਕ ਮਾਰੂ, ਲੋਕਾਂ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਫੈਕਟਰੀਆਂ ਲੱਗੀਆਂ ਨੇ, ਉਹਨਾਂ ਲੋਕਾਂ ਦੇ ਇੰਨੇ ਜ਼ਿਆਦਾ ਨੁਕਸਾਨ ਹੋਏ ਨੇ, ਸਿਹਤ ਦਾ ਨੁਕਸਾਨ ਹੋਏ ਹੋਏ ਨੇ, ਲੋਕਾਂ ਨੇ ਉਹ ਪਿੰਡਾਂ 'ਚ ਰਿਸ਼ਤੇ ਕਰਨੇ ਬੰਦ ਕਰਤੇ।
ਬਿਲਕੁਲ ਜੀ, ਇਹਦਾ ਇਹ ਮੁਸ਼ਕਾਬਾਦ ਨਾਲ ਵੀ ਇਹ ਕੰਮ ਹੋ ਰਿਹਾ। ਇਹ ਨਹੀਂ ਪਤਾ ਵੀ ਇਹਦੀ ਸੀ ਐਲ ਯੂ ਕਿਹਨੇ ਪਾਸ ਕਰਾਈ ਆ, ਜਦ ਕਿ ਇਹ ਗ੍ਰੀਨਲੈਂਡ ਆ, ਠੀਕ ਆ ਜੀ।
ਹੂੰ ਹੂੰ
ਇਹ ਫੈਕਟਰੀ ਦਾ ਅਧਿਕਾਰ ਹੈ ਨਹੀਂ ਇੱਥੇ ਲੱਗਣ ਦਾ, ਠੀਕ ਆ ਜੀ। ਇਹ ਆਪ ਧੱਕੇ ਨਾਲ ਐਸਡੀਐਮ ਨਾਲ ਥੱਲੇ ਤੋਂ ਉੱਪਰ ਪ੍ਰਸ਼ਾਸਨ ਮਿਲਿਆ ਹੋਇਆ, ਐਸਡੀਐਮ ਨਹੀਂ ਬਦਲਿਆ ਹੋਇਆ ਤਿੰਨ ਚਾਰ ਸਾਲ ਤੋਂ, ਪਤਾ ਨਹੀਂ ਕਿਵੇਂ ਰੋਕ ਰਹੇ ਨੇ।
ਹੂੰ
ਡੀਐਸਪੀ ਨੂੰ ਰੋਕ ਰੱਖਾ, ਉਹਦੀ ਬਦਲੀ ਨਹੀਂ ਹੁੰਦੀ ਹੈਗੀ, ਜਦ ਕਿ ਧੱਕੇ ਨਾਲ ਇਹ ਪੂਰੀ ਫੋਰਸ ਲਾ ਕੇ ਇੱਥੇ ਕੰਮ ਕਰਾ ਰਹੇ ਨੇ।
ਨਹੀਂ, ਸਰਕਾਰ ਨੇ ਤਾਂ ਕਾਨੂੰਨ ਪਾਸ ਕਰਤਾ ਸੀ ਵੀ ਦੋ ਸਾਲ ਤੋਂ ਵੱਧ ਰਹਿ ਨਹੀਂ ਸਕਦਾ ਕੋਈ ਮ, ਵੱਡਾ ਅਧਿਕਾਰੀ ਇੱਕ ਥਾਂ ਤੇ।
ਇਹ ਪਾਸ ਫਿਰ ਕਿਉਂ ਨਹੀਂ ਅਧਿਕਾਰੀ ਬਦਲ ਹੋ ਰਹੇ ਇਹਨਾਂ ਦੇ? ਇਹਨਾਂ ਸਰਕਾਰ ਨੂੰ ਪੁੱਛੋ ਨਾ ਕਮ ਸੇ ਕਮ ਬਦਲ ਤਾਂ ਸਹੀ। ਉਹੀ ਐਸਡੀਐਮ ਨੇ ਇੱਥੇ ਗੇਟ ਤੇ ਖੜ੍ਹ ਕੇ ਸਿਰ ਮਾਰਿਆ ਸੀਗਾ ਇਹਨੂੰ ਵੀ ਇਹ ਪ- ਚੱਲ ਨਹੀਂ ਸਕਦੀ ਹੈਗੀ, ਜਗ੍ਹਾ ਖਰਾਬ ਆ, ਗਲਤ ਆ।
ਅੱਛਾ ਜੀ।
ਲੇਕਿਨ ਉਹੀ ਸਾਥ ਮਿਲ ਗਏ। ਜਿਹੜੇ ਪਹਿਲਾਂ ਵਾਲੇ ਐਸਡੀਐਮ ਨਹੀਂ ਮਿਲਦੇ ਸੀਗੇ, ਉਹਨਾਂ ਦੀ ਬਦਲੀ ਹੋ ਜਾਂਦੀ ਸੀਗੀ।
ਹੂੰ।
ਠੀਕ ਹੈ ਜੀ। ਬਾਕੀ ਇਹ ਸਾਰੀ ਮਿਲੀ ਜੁਲੀ ਭੁਗਤ ਆ। ਇਹ ਹੁਣ ਨਹਿਰ ਆ, ਇਹਦਾ ਪਾਣੀ ਅਬੋਹਰ ਫਾਜ਼ਿਲਕਾ ਤੱਕ ਜਾਂਦਾ।
ਹੂੰ।
ਜਿਹੜੇ ਲੋਕ ਪੀਣਗੇ ਉਹ ਤਾਂ ਆਪ ਹੀ ਬਿਮਾਰ ਹੋਣਗੇ, ਜਦ ਕਿ ਸਾਡਾ ਵੀਹ ਫੁੱਟ ਤੇ ਪਾਣੀ ਆ ਇਹ।
ਹੂੰ।
ਦੇ ਇਹ ਇਜਾਜ਼ਤ ਇਹਨਾਂ ਨੂੰ ਹੈਗੀ ਆ ਵੀ ਜਿੱਥੇ ਪੰਜ ਸੌ ਫੁੱਟ ਤੋਂ ਪਾਣੀ ਥੱਲੇ ਆ ਉੱਥੇ ਫੈਕਟਰੀ ਲਾ ਸਕਦੇ ਨੇ, ਜਦ ਕਿ ਇਹ ਬਰਾਨੀ ਧਰਤੀ ਦੇ ਵਿੱਚ ਲਾ ਸਕਦੇ ਨੇ। ਇਹ ਤਾਂ ਉਪਜਾਊ ਧਰਤੀ ਨੂੰ ਖਰਾਬ ਕਰਨ ਵਾਲੇ ਬਣੇ ਹੋਏ ਨੇ। ਠੀਕ ਆ ਜੀ। ਇਹਨਾਂ ਨੂੰ ਸਬਸਿਡੀ ਦੇ ਚੱਕਰ ਦੇ ਵਿੱਚ ਇਹਦੀ ਇੰਨੀ ਕੁ ਜ਼ਮੀਨ ਆ, ਉਹਦੇ ਉੱਤੇ ਕਰੋੜਾਂ ਰੁਪਈਆ ਲੋਨ ਲੈ ਕੇ ਮਤਲਬ ਲੋਕਾਂ ਨੂੰ ਤੰਗ ਕਰਕੇ ਜਾਂਦੇ ਨੇ। ਦੂਜੀ ਗੱਲ ਇਹ ਤੇ ਲਾਉਂਦੇ ਨੇ ਵੈਸਟ ਸਾਈਡ ਤੇ, ਜਿੱਧਰੋਂ ਆਕਸੀਜਨ ਆਉਣੀ ਆ। ਹੁਣ ਪਿੰਡ ਉੱਧਰ ਵਸਦਾ ਤੇ ਇੱਧਰੋਂ ਜਿੰਨੀ ਆਕਸੀਜਨ ਜਾਣੀ ਆ ਸਾਰੀ ਖਰਾਬ ਹੋਣੀ ਆ।
ਹੂੰ। ਹੂੰ।
ਜਿੰਨੇ ਦਰਖਤ ਨੇ, ਫਸਲ ਨੇ, ਇਹਨਾਂ ਦੇ ਉੱਤੇ ਜਦ ਕੈਮੀਕਲ ਡਿੱਗਣਾ, ਫਸਲ ਨਹੀਂ ਹੋਣੀ ਹੈਗੀ।
ਸਹੀ ਗੱਲ ਹੈ।
ਜਿਹੜੇ ਖੇਤੀ ਕਾਮੇ ਨੇ ਕੰਮ ਕਰਨਗੇ, ਜਦ ਉਹਨਾਂ ਦਾ ਧੂੰਆਂ ਉੱਪਰ ਡਿੱਗੂਗਾ, ਪਸੀਨਾ ਆਏ ਤੇ ਉਹਨਾਂ ਦੇ ਖਾਜ ਖੁਜਲੀ ਹੋਣੀ ਆ। ਇਹ ਤਾਂ ਬਿਮਾਰੀਆਂ ਐਟੋਮੈਟਿਕ ਚਾਲੂ ਨੇ।
ਫਸਲਾਂ ਰਾਹੀਂ ਵੀ ਨੁਕਸਾਨ ਜਾਊਗਾ ਜਿਹੜੀ ਫਸਲਾਂ ਆਉਣੀਆਂ ਨੇ।
ਹਾਂਜੀ ਹਾਂਜੀ। ਤੇ ਇਹ ਲੋਕ ਸੋਚ ਨਹੀਂ ਰਹੇ, ਸਿਰਫ ਆਪਣੇ ਪੈਸਾ ਦੇਖਦੇ ਨੇ। ਚਲੋ ਇਹ ਪਾਣੀ ਤਾਂ ਹੁਣ ਮੰਤਰੀਆਂ ਨੇ ਵੀ ਪੀਣਾ, ਐਮ ਐਲ ਏ ਨੇ ਵੀ ਪੀਣਾ, ਜਾਂ ਹੋਰ ਪ੍ਰਸ਼ਾਸਨ ਨੇ ਵੀ ਪੀਣਾ, ਗਰੀਬ ਨੇ ਵੀ ਪੀਣਾ, ਅਮੀਰ ਨੇ ਵੀ ਪੀਣਾ, ਆਕਸੀਜਨ ਸਭ ਨੇ ਖਾਣੀ ਆ।
ਹੂੰ।
ਕਿਤੇ ਇਹ ਬੜੇ ਅਧਿਕਾਰੀ ਬਾਹਰੋਂ ਤਾਂ ਨਹੀਂ ਆਕਸੀਜਨ ਲਿਆਉਣ ਲੱਗੇ ਜਾਂ ਬਾਹਰ ਹਰ ਟਾਈਮ ਮੁੱਲ ਦਾ ਪਾਣੀ ਪੀ ਲੈਣਗੇ। ਠੀਕ ਹੈ ਜੀ। ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ। ਇੱਕ ਸੌ ਅਠਾਹਠ ਲੱਗਦੀਆਂ ਨੇ ਪੰਜਾਬ ਦੇ ਵਿੱਚ, ਜਦ ਕਿ ਸਾਰੀਆਂ ਫੈਕਟਰੀਆਂ ਦਾ ਕੰਮ ਆ ਬੰਦ ਹੈ।
ਹੂੰ।
ਇਹ ਧੱਕੇ ਨਾਲ ਫੈਕਟਰੀ ਲਵਾ ਰਿਹਾ ਪੈਸਾ ਖਰਚ ਕਰਕੇ।
ਮਤਲਬ ਜ਼ੋਰ ਦੇ ਨਾਲ।
ਇਹਦਾ ਬੀਜੇਪੀ ਦੇ ਵਿੱਚ ਹੱਥ ਆ ਜੀ, ਕੋਈ ਪੀਏ ਬੰਦਾ ਇਹਦੇ ਨਾਲ ਸੀਗਾ। ਇਹ ਆਰਮੀ ਦੇ ਵਿੱਚੋਂ ਬ੍ਰਿਗੇਡੀਅਰ ਰੈਂਕ ਤੋਂ ਰਿਟਾਇਰ ਹੋਇਆ, ਜਿਹਦੇ ਕਰਕੇ ਜ਼ੋਰ ਮਾਰਦਾ ਇਹ।
ਅੱਛਾ ਜੀ। ਠੀਕ ਹੈ।
ਠੀਕ ਹੈ ਜੀ। ਇਹਦੇ ਤਾਂ ਘਰਦਿਆਂ ਨੇ ਵੀ, ਇਹਨੂੰ ਪਿੰਡ ਦਿਆਂ ਨੇ ਵੀ, ਸਭ ਨੇ ਸਮਝਾ ਲਿਆ। ਇਸੇ ਪਿੰਡ ਦਾ ਵਾਸੀ ਆ, ਇਸੇ ਦਾ ਜੰਮ ਪਲ ਆ ਜੀ, ਉਰੇ ਦਾ ਹੀ।
ਅੱਛਾ, ਵੀ ਉਹੀ ਜੜ੍ਹਾਂ ਵੱਢਣ ਲੱਗਿਆ ਜਿੱਥੇ ਪਹਿਲਾਂ।
ਉਹੀ ਜੜ੍ਹਾਂ ਵੱਢਦਾ ਜੀ, ਪਿੰਡ ਦਾ ਹੀ ਬੰਦਾ ਜੜ੍ਹਾਂ ਵੱਢਦਾ ਇਹ। ਆਪ ਮੋਹਾਲੀ ਰਹਿੰਦਾ, ਬੱਚੇ ਮੋਹਾਲੀ ਰਹਿੰਦੇ ਨੇ ਇਹਦੇ। ਉਹਦਾ ਕੋਈ ਪੀਏ ਆ, ਉਹ ਕਿਤੇ ਜ਼ੋਰ ਹੱਥ ਮਾਰਦਾ।
ਫੇਰ ਤਾਂ ਉਹਨਾਂ ਨੂੰ ਕੀ ਫਰਕ ਆ, ਪਰਿਵਾਰ ਆਪਣਾ ਉੱਥੇ ਬੈਠਾ, ਜੇ ਉਰੇ ਰਹਿੰਦਾ ਫਿਰ ਸ਼ਾਇਦ ਨਾ ਹੀ ਲਾਉਂਦਾ ਫਿਰ ਤਾਂ, ਜੇ ਪਰਿਵਾਰ ਉਰੇ ਰਹਿੰਦਾ ਹੁੰਦਾ ਮਤਲਬ।
ਜੇ ਪਰਿਵਾਰ ਇੱਥੇ ਰਹਿੰਦਾ ਤਾਂ ਇਹ ਸੋਚਦਾ, ਪਰ ਬਾਕੀ ਦੇ ਪਰਿਵਾਰ ਤਾਂ ਇਹਨਾਂ ਦੇ ਘਰ ਦੇ ਬੰਦੇ ਬੈਠੇ ਨੇ, ਉਹ ਸਮਝਾ ਕੇ ਥੱਕ ਗਏ ਇਹਨਾਂ ਨੂੰ, ਪਰ ਇਹ ਨਹੀਂ ਸਮਝ ਰਿਹਾ।
ਹੂੰ।
Thank you.
ਬਜ਼ੁਰਗੋ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਵੀ ਸਰਕਾਰ ਬਣੀ ਆ ਹਨਾ ਆਮ ਲੋਕਾਂ ਦੀ, ਜਿਵੇਂ ਭਾਈ ਸਾਹਿਬ ਨੇ ਵੀ ਦੱਸਿਆ ਵੀ ਕਹਿੰਦੇ ਨੇ ਵੀ ਆਮ ਲੋਕਾਂ ਨੂੰ ਬਣਾਇਆ, ਤੁਹਾਡੇ ਸਮਰਾਲੇ ਦੇ ਐਮ ਐਲ ਏ ਸਾਹਿਬ ਨੇ ਉਹ ਵੀ ਕਹਿੰਦੇ ਨੇ ਵੀ ਮੈਂ ਆਮ ਘਰ ਦਾ ਮੁੰਡਾ ਗਾ, ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਆਮ ਘਰ ਦਾ ਮੁੰਡਾ ਗਾ, ਕੀ ਐਮ ਐਲ ਏ ਸਾਹਿਬ ਨੇ ਵੀ ਨਹੀਂ ਕੋਈ ਸੁਣੀ ਹੈਗੀ ਤੁਹਾਡੀ ਜੀ?
ਐਮ ਐਲ ਏ ਸਾਹਿਬ ਤਾਂ ਕਦੇ ਉਰੇ ਦਰਸ਼ਨ ਹੀ ਨਹੀਂ ਦਿੱਤੇ ਹੈਗੇ ਉਹਨੇ। ਜੇ ਪਬਲਿਕ ਦੀ ਸੁਣਦਾ, ਜਿੰਨਿਆਂ ਸਾਰੀ ਪਬਲਿਕ ਬੈਠੀ ਹੈ, ਜਿਹੜੇ ਉਹਦੇ ਕਈ ਭਮੱਕੜ ਵੀ ਸੀਗੇ ਉਹਨੂੰ ਵੋਟਾਂ ਪਾਉਣੇ ਵਾਲੇ, ਉਹ ਵੀ ਉਹ ਤੋਂ ਦੂਰ ਨੇ ਅੱਜ।
ਅੱਛਾ ਜੀ। ਹਾਂਜੀ।
ਉਹ ਕਿਸੇ ਦੀ ਉਹਨੇ ਸੁਣੀ ਨਹੀਂ ਹੈਗੀ, ਜਾਂ ਆ ਕੇ ਨਹੀਂ ਮਾੜੀ ਮੋਟੀ ਉਹ ਬੰਦਾ ਨੂੰ ਦਿਲਾਸਾ ਹੀ ਦੇਵੇ ਵੀ ਆ ਕੇ ਜੀ ਅਸੀਂ ਐਂ ਕਰਾ ਦਾਂਗੇ, ਬੰਦ ਕਰਾ ਦਾਂਗੇ, ਥੋੜ੍ਹੇ ਦਿਨ ਕੰਮ ਬੰਦ ਕਰਾ ਦੇ, ਉਹ ਤਾਂ ਸਮਾਂ ਤੇ ਉਹਨਾਂ ਦੀ ਸਹਾਇ ਨਾਲ ਹੀ ਚੱਲਦਾ ਹੈਗਾ।
ਅੱਛਾ ਜੀ।
ਜਿੰਨਾ ਕਿ ਹੁਣ ਆਪਣੇ ਪਿੰਡ ਵਾਸੀ ਤਾਂ ਕਹਿੰਦੇ ਨੇ ਵੀ ਸਾਹ ਨਾਲ ਚੱਲ ਰਿਹਾ।
ਮਤਲਬ ਉਹਨਾਂ ਨੇ ਸੁਣੀ ਨਹੀਂ ਆ ਕੇ ਜੀ।
ਹਾਂ, ਕੋਈ ਨਹੀਂ ਸੁਣੀ ਉਹਨਾਂ ਨੇ।
ਸੋ ਮਾਤਾਵਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਜੋ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ ਜੋ ਇਹ ਇੱਕ ਮਾਰੂ ਤੁਹਾਡੇ ਪਿੰਡ ਦੇ ਉੱਪਰ ਕਲੰਕ ਕਹਿ ਸਕਦੇ ਆ ਲੱਗ ਰਿਹਾ ਹੈਗਾ, ਬਣ ਰਿਹਾ ਹੈਗਾ, ਇੰਨੇ ਤੁਸੀਂ ਧਰਨੇ ਵੀ ਲਾ ਰਹੇ ਹੋ, ਭੁੱਖ ਹੜਤਾਲਾਂ ਵੀ ਕਰ ਰਹੇ ਹੋ, ਉਹ ਸਮਾਂ ਜਿਹੜਾ ਤੁਸੀਂ ਘਰਾਂ ਦੇ ਵਿੱਚ ਹੋਣੇ ਚਾਹੀਦੇ ਆ, ਕੰਮਾਂ ਕਾਰਾਂ 'ਚ ਹੋਣੇ ਚਾਹੀਦੇ ਨੇ, ਇੱਥੇ ਧਰਨੇ ਦੇ ਵਿੱਚ ਬੈਠਣਾ ਪੈ ਰਿਹਾ ਤੁਹਾਨੂੰ?
ਅਸੀਂ ਤਾਂ ਜੀ ਕਿਤੇ ਖਾਸ ਬਹੁਤ ਜ਼ਰੂਰੀ ਕੰਮ ਤੋਂ ਵੀ ਅਧੂਰੇ ਰਹਿ ਗਏ।
ਹੂੰ
ਕਿਸੇ ਰਿਸ਼ਤੇਦਾਰੀ 'ਚ ਨਹੀਂ ਜਾ ਹੁੰਦਾ, ਕੋਈ ਘਰੇਲੂ ਕੰਮ ਸ਼ਹਿਰ ਨਹੀਂ ਜਾ ਹੁੰਦਾ, ਕੋਈ ਸੌਦਾ ਲੈ ਕੇ ਆਉਣਾ ਉਹ ਵੀ ਸੋਚੀਦਾ। ਇੱਥੇ ਇੱਕ ਮਿੰਟ 'ਚ ਚਾਰ ਗੱਡੀਆਂ ਪੁਲਿਸ ਆ ਜਾਂਦੀ ਹੈ, ਪਿੰਡ ਫੋਨ ਚਲੇ ਜਾਂਦਾ, ਉੱਥੇ ਪੁਲਿਸ ਆ ਗਈ, ਪੁਲਿਸ ਆ ਗਈ।
ਹੂੰ
ਸਾਡੇ ਨਾਲ ਤਾਂ ਇਹ ਸ਼ਿਕਾਰ ਖੇਲਦਾ ਅਤੇ ਇੱਥੇ ਇੰਨਾ ਤੇਲ ਫਕਾਈ ਕਰਾਉਂਦਾ ਹੈ ਸਾਡੇ ਪਿੱਛੇ, ਪਤਾ ਨਹੀਂ ਸਾਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕਹਿੰਦੇ ਇਹਨੂੰ ਕੁਛ ਨਹੀਂ, ਆਪਣੀ ਜਗ੍ਹਾ 'ਚ ਬੈਠੇ ਹਾਂ।
ਹੂੰ
ਇਹ ਸਾਡੇ 'ਤੇ ਇੱਕ ਬਹੁਤ ਇਹਦੀ ਇਹ ਦਹਿਸ਼ਤ ਪਾਉਂਦਾ। ਅਸੀਂ ਬਹੁਤ ਦੁਖੀ ਹਾਂ ਜੀ ਇਹ ਤੋਂ। ਹੁਣ ਅਸੀਂ ਬਸ ਅਸੀਂ ਤਾਂ ਹੁਣ ਇੱਕ ਅਖੀਰਲੇ ਪੜਾਅ 'ਚ ਹੈ ਵੀ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਖਾਤਰ ਸੋਚਦੇ ਹਾਂ ਵੀ ਇਹੋ ਜਿਹੇ ਜ਼ਾਲਮ ਕੀ ਕਰਨਗੇ ਜੇ ਇਹ। ਅਸੀਂ ਹੁਣ ਇਹ ਇੱਕੋ ਹੀ ਬਸ ਮੰਨਿਆ ਹੋਇਆ ਵੀ ਅਸੀਂ ਇਹ ਫੈਕਟਰੀ ਲੱਗਣ ਨਹੀਂ ਦੇਣੀ।
ਇਹ ਵੀ ਪਤਾ ਲੱਗਿਆ ਵੀ ਇੱਥੇ ਸਮਾਨ ਲਿਆਉਣ ਦੀਆਂ ਵੀ ਤਿਆਰੀਆਂ 'ਚ ਨੇ ਹੁਣ ਉਹ।
ਹਾਂਜੀ, ਉਹ ਵੀ ਜਦ ਕੋਈ ਮਾੜਾ ਜਿਹਾ ਕਿਤੋਂ ਫੋਨ ਆਉਂਦਾ, ਮਸ਼ੀਨਰੀ ਆ ਗਈ ਅਤੇ ਸਾਡਾ ਇੱਥੇ ਸਾਰਾ ਪਿੰਡ ਭੱਜਿਆ ਆਉਂਦਾ ਇੱਥੇ ਨੂੰ। ਅਸੀਂ ਇਸ ਬਸ ਇਹਨੇ ਸਾਨੂੰ ਬਹੁਤ ਦੁਖੀ ਕਰਿਆ ਜੀ, ਬੱਚਾ ਬੱਚਾ ਦੁਖੀ ਹੈ ਸਾਡਾ, ਇਹਨੇ ਹੁਣ ਅੰਤ ਦੇਖ ਲਿਆ।
ਜਿਵੇਂ ਤੁਸੀਂ ਦੱਸਿਆ ਵੀ ਪਿੰਡ ਦੇ ਹੀ ਰਹਿਣੇ ਵਾਲਾ ਕੋਈ, ਉਹਨਾਂ ਦੇ ਸਰੀਕੇ 'ਚ ਹੋਵੇ ਕੋਈ, ਉਹਦੇ ਰਾਹੀਂ ਨਹੀਂ ਤੁਸੀਂ ਪਹੁੰਚ ਕੀਤੀ ਵੀ ਉਹ ਬੰਦੇ ਨੂੰ ਸਮਝਾਇਆ ਜਾਵੇ?
ਅਸੀਂ ਜੀ ਬਹੁਤ ਪਹੁੰਚ ਕਰੀ ਆ, ਮੈਂ ਹੱਥ ਬੰਨ੍ਹ ਕੇ ਵੀ ਕਿਹਾ, ਐਸ ਡੀ ਐਮ ਦੇ ਦਫ਼ਤਰ 'ਚ ਇੱਕ ਮੀਟਿੰਗ ਤੀ ਪੰਜ ਸੱਤ ਮਹੀਨੇ ਪਹਿਲਾਂ, ਮੈਂ ਕਿਹਾ ਜੀ ਉੱਥੇ ਵਿੱਚ ਬੈਠਾ ਤੀ ਜੀ, ਹਰ ਇੱਕ ਵਾਰੀ ਇਹ ਵਿੱਚ ਹੁੰਦਾ।
ਹੂੰ ਮਤਲਬ ਇਹ ਵੀ ਮੌਜੂਦ ਸੀ ਫੈਕਟਰੀ ਦਾ ਮਾਲਕ ਜੀ? ਠੀਕ ਹੈ ਜੀ।
ਸਾਨੂੰ ਉਹ ਸੱਦਦੇ ਨੇ ਵੀ ਉੱਥੇ ਇੱਕ ਸਾਡੇ ਨਾਲ ਮੀਟਿੰਗ ਕਰੋ, ਇਹ ਉੱਥੇ ਪਹਿਲਾਂ ਬੈਠਾ ਹੁੰਦਾ।
ਹੂੰ ਅੱਛਾ ਜੀ, ਵੀ ਤੁਹਾਡੇ ਜਾਣ ਤੋਂ ਵੀ ਪਹਿਲਾਂ?
ਸਾਡੇ ਜਾਣ ਤੋਂ ਪਹਿਲਾਂ, ਸਾਡੇ ਗਿਆਂ ਤੋਂ ਕਦੇ ਨਹੀਂ ਇਹ ਆਇਆ, ਇਹ ਉੱਥੇ ਪਹਿਲਾਂ ਹੀ ਬੈਠਾ ਹੁੰਦਾ ਜਿਵੇਂ ਕਿਤੇ ਆਪਣੇ ਘਰ 'ਚ ਬੈਠਾ।
ਅੱਛਾ ਜੀ, ਮਤਲਬ ਕਹਿ ਸਕਦੇ ਹਾਂ ਵੀ ਜਿਹੜਾ ਸਮਾਂ ਤੁਹਾਨੂੰ ਦਿੱਤਾ ਜਾਂਦਾ ਉਹਨੂੰ ਉਹ ਤੋਂ ਪਹਿਲਾਂ ਹੀ ਬੁਲਾ ਲਿਆ ਜਾਂਦਾ।
ਉਹ ਪਹਿਲਾਂ ਹੁੰਦਾ ਜੀ ਉੱਥੇ ਹਰ ਇੱਕ ਵਾਰੀ।
ਸੋ ਇੱਧਰ ਭੁੱਖ ਹੜਤਾਲ ਤੇ ਵੀ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਜ਼ੁਰਗੋ, ਕਿਵੇਂ ਹੌਸਲੇ ਬੁਲੰਦ ਨੇ ਜੀ ਪੂਰੇ?
ਬੁਲੰਦ ਜੀ ਬੁਲੰਦ, ਪੂਰੇ ਬੁਲੰਦ, ਪੂਰੇ ਬੁਲੰਦ।
ਇਹ ਜਿੱਤ ਕੇ ਹੀ ਹੁਣ ਉੱਠਣਾ ਜੀ?
ਹਾਂ, ਜਿੱਤ ਕੇ ਉੱਠਣਾ ਜੀ, ਮਾਲਕ ਕਿਰਪਾ ਰੱਛਾ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ। ਪੂਰੇ ਇਲਾਕੇ ਦੀ ਮੰਗ ਹੈ ਇਹ ਵੀ ਸਾਨੂੰ ਇਹ ਬਹੁਤ ਖਤਰਨਾਕ ਫੈਕਟਰੀ ਆ ਜੀ। ਇਸ ਕਰਕੇ ਅਸੀਂ ਨਗਰ ਬਹੁਤ ਚੁਕੰਨਾ ਹੋਇਆ ਹੋਇਆ, ਸਾਰਾ ਇਲਾਕਾ ਪੂਰਾ ਚੁਕੰਨਾ ਜੀ, ਸਾਰੇ ਪਿੰਡਾਂ ਦੇ ਨਾਲ ਲੋਕ ਆਉਂਦੇ ਨੇ। ਇਸ ਕਰਕੇ ਅਸੀਂ ਜਿੱਤ ਕੇ ਉੱਠਣਾ ਜੀ, ਵਾਹਿਗੁਰੂ ਕਿਰਪਾ ਕਰੇ ਸਾਡੇ ਤੇ, ਮਿਹਰ ਭਰੇ ਹੱਥ ਰੱਖੇ।
ਮਾਤਾਵਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਮਾਤਾਵਾਂ ਭੈਣਾਂ ਵੀ ਇੱਥੇ ਹੜਤਾਲ ਤੇ ਬੈਠੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਜੀ, ਇਹ ਟਾਈਮ ਹੁਣ ਸਵੇਰ ਦਾ ਟਾਈਮ ਆ, ਇਹ ਟਾਈਮ ਤਾਂ ਮਾਤਾਵਾਂ ਭੈਣਾਂ ਚੁੱਲ੍ਹੇ ਤੇ ਹੁੰਦੀਆਂ ਨੇ ਆਮ ਤੌਰ ਤੇ, ਪਰ ਤੁਹਾਨੂੰ ਅਜਿਹੀ ਕੀ ਮਜਬੂਰੀ ਪੈ ਗਈ ਵੀ ਇੱਥੇ ਧਰਨੇ ਤੇ ਬੈਠਣਾ ਪੈ ਗਿਆ ਜੀ?
ਅਸੀਂ ਵੀ ਜੀ ਫੈਕਟਰੀ ਕਰਕੇ ਬੈਠੇ ਹਾਂ ਅਸੀਂ, ਸਾਡੀ ਫੈਕਟਰੀ ਬੰਦ ਹੋਣੀ ਚਾਹੀਦੀ ਆ।
ਹੂੰ। ਇਹ ਕੀ ਮਾਤਾਵਾਂ ਦੀ ਵੀ ਨਹੀਂ ਸੁਣਦੇ, ਤੁਹਾਡੇ ਪਿੰਡ ਦਾ ਹੀ ਬੰਦਾ ਜੀ?
ਹਾਂ, ਅਸੀਂ ਵੀ ਆਪਣੇ ਸਾਡੇ ਇੱਥੇ ਦਾ ਹੀ ਆ, ਮਰਦਾ ਤਾਂ ਉਰੇ ਦਾ ਹੀ ਆ, ਪਰ ਉਹਨੂੰ ਆਪ ਸਾਡੇ ਬੱਚਿਆਂ ਬਾਰੇ ਵੀ ਦੇਖਣਾ ਚਾਹੀਦਾ ਵੀ ਸਾਡੇ ਅਸੀਂ ਵੀ ਗਾਹਾਂ ਬੱਚੇ ਦੇਖਣੇ ਨੇ ਆਪਣੇ, ਸਾਡਾ ਤਾਂ ਚੱਲ ਲੰਘ ਜਾਣਾ ਟਾਈਮ।
ਹੂੰ। ਕਿੰਨਾ ਕੁ ਔਖਾ ਲੱਗਦਾ ਜੀ ਇਹ ਸਮਾਂ, ਜਿਵੇਂ ਤੁਸੀਂ ਬੱਚਿਆਂ ਨੂੰ ਸੰਭਾਲਣ ਦਾ ਟਾਈਮ ਆ, ਤੁਸੀਂ ਇੱਥੇ ਧਰਨੇ 'ਚ ਬੈਠੇ ਆ?
ਹਾਂਜੀ, ਉਹੀ ਤਾਂ ਹੈ ਜੀ। ਹੁਣ ਇਸ ਟਾਈਮ ਤਾਂ ਬੱਚੇ ਸਾਂਭਣੇ ਨੇ ਕਿ ਅਸੀਂ ਇੱਥੇ ਫੈਕਟਰੀਆਂ ਦੀ ਰਾਖੀਆਂ ਕਰੀਏ? ਅਸੀਂ ਇਹਦੀ ਮਕਾਨ ਦਈਏ ਇੱਥੇ ਬੈਠ ਕੇ? ਅਸੀਂ ਆਪਣੇ ਘਰ ਬੱਚੇ ਛੱਡੀ ਬੈਠੇ ਛੋਟੇ ਛੋਟੇ ਇੱਥੇ, ਇਹਨੂੰ ਅਸੀਂ ਰੋਂਦੇ ਬੈਠੇ ਸੜਕਾਂ ਦੇ ਉੱਤੇ, ਖੇਤਾਂ ਦੇ ਵਿੱਚ। ਇਹਨੂੰ ਵੀ ਚਾਹੀਦਾ ਵੀ ਮੈਂ ਇਹ ਨਾ ਲਾਵਾਂ, ਹੋਰ ਕਾਸੇ ਦੀ ਲਾ ਲਵੇ ਇਹ, ਹੋਰ ਕਿਤੇ ਥੋੜੇ ਕੰਮ ਨੇ ਲਾਉਣ ਨੂੰ ਇਹਨੂੰ ਫੈਕਟਰੀਆਂ, ਇਸੇ ਦੀ ਲਾਉਣੀ ਆ ਇਹਨੇ ਕੈਂਸਰ ਫੈਕਟਰੀ ਉਹ।
ਸਰ ਇਹ ਸਰਕਾਰ ਕਹਿੰਦੀ ਆ ਵੀ ਅਸੀਂ ਮਾਤਾਵਾਂ ਭੈਣਾਂ ਦੀ ਸੁਰੱਖਿਆ ਕਰਾਂਗੇ, ਹਨਾ, ਪਰ ਇੱਥੇ ਦੇਖਿਆ ਜਾਂਦਾ ਵੀ ਸੁਰੱਖਿਆ ਤਾਂ ਉੱਧਰ ਇੱਟਾਂ ਦੀ ਸੁਰੱਖਿਆ ਕਰ ਰਹੇ ਨੇ, ਜਦ ਕਿ ਇੱਥੇ ਮਾਤਾਵਾਂ ਭੈਣਾਂ ਦੀ ਸੁਰੱਖਿਆ ਹੋਣੀ ਚਾਹੀਦੀ ਹੈ। ਇੰਨਾ ਕੁ ਤੁਹਾਡੇ ਕੋਲ ਨਹੀਂ ਕਦੇ ਆਉਂਦੇ ਵੀ ਤੁਹਾਡੀ ਸੇਫਟੀ ਵਾਸਤੇ ਅਸੀਂ ਡਿਊਟੀ ਲਾਉਂਦੇ ਹਾਂ?
ਨਾ ਨਾ, ਸਾਡੇ ਕੋਲ ਨਹੀਂ ਕਦੇ ਵੀ ਕੋਈ, ਨਾ ਕੋਈ ਸਾਡੇ ਲਵੇ ਕੋਈ ਪਹੁੰਚਿਆ, ਨਾ ਕੋਈ ਇਹ ਇਹਨੇ ਕਦੇ ਸਲਾਹ ਕਰੀ ਕੋਈ ਵੀ ਭਾਈ ਮੈਂ ਕਿਸੇ ਦੀ ਹੋਰ ਲਾ ਲਾ ਨਾ ਚੱਲ।
ਸਮਾਂ ਤੇ ਧੌਂਸ ਦਿੰਦੇ ਨੇ,
ਹੈਂ।
ਹੈ ਜੀ?
ਧੌਂਸ ਦਿੰਦੇ ਨੇ ਸਮਾਂ ਤੇ ਸਾਨੂੰ। ਜੇ ਮਾੜਾ ਜਿਹਾ ਕੁਰਸੀ ਮੂਹਰੇ ਡਾਹ ਲਈਆਂ ਇੱਕ ਦਿਨ ਤਾਂ ਪੁਲਿਸ ਵਾਲੇ ਕਹਿੰਦੇ ਕਿ ਪਰੇ ਹੋ ਜਾਓ।
ਅੱਛਾ ਜੀ। ਅੱਛਾ, ਪੁਲਿਸ ਵਾਲੀਆਂ ਕਹਿੰਦੀਆਂ ਨੇ।
ਹਾਂ, ਫਿਰ ਅਸੀਂ ਕਿਹਾ ਵੀ ਸਾਡਾ ਕੋਈ ਵੀ ਨਹੀਂ ਹੈਗਾ, ਅਸੀਂ ਇਹ ਝਾੜੂ ਵਾਲਾ ਬਣਾਇਆ ਸੀ,
ਹਾਂ ਹਾਂ
ਸਾਡਾ ਉਹ ਵੀ ਨਹੀਂ ਕਰਦਾ। ਜਦ ਤਾਂ ਉਹਦੀ ਭੈਣ ਵੀ ਕਹੀ ਸੀ ਮੇਰੇ ਵੀਰ ਨੂੰ ਵੋਟ ਪਾਵੋਗੇ, ਕਹਿੰਦੇ ਤੇ ਕਿ ਨਹੀਂ?
ਹਾਂ ਹਾਂ ਹਾਂ।
ਅੱਜ ਫੇਰ ਉਹ ਕਿੱਥੇ ਆ? ਉਹਨੂੰ ਸਾਡਾ ਕਰਨਾ ਚਾਹੀਦਾ ਕੁੜੀ ਨੂੰ ਕਿ ਨਹੀਂ?
ਹੂੰ।
ਕਹੇ ਆਪਣੇ ਭਾਈ ਨੂੰ ਟੈਟ ਕਰੇ।
ਉਹੀ ਮੈਂ ਕਹਿੰਦਾ ਵੀ ਬੀਬੀਆਂ ਦੀ ਉਹਨਾਂ ਨੂੰ ਸੁਰੱਖਿਆ ਕਰਨੀ ਚਾਹੀਦੀ ਆ, ਉਹ ਇੱਟਾਂ ਦੀ ਸੁਰੱਖਿਆ ਕਰਦੇ ਨੇ।
ਹਾਂ ਹਾਂ, ਇਹ ਇਹ ਮੁੰਡਾ ਸਾਡੇ ਪਿੰਡ ਦਾ, ਇੱਥੇ ਦਾ ਜੰਮਪਲ ਹੈ ਤੇ
ਹੂੰ। ਅੱਛਾ ਜੀ। ਪਿੰਡ ਦਾ ਹੀ ਵੈਰੀ ਬਣ ਗਿਆ ਜੀ।
ਪਿੰਡ ਦਾ ਹੀ ਵੈਰੀ ਬਣ ਗਿਆ। ਜੇ ਇਹਨੂੰ ਰੱਬ ਨੇ ਰਾਮ ਦੀ ਰੋਟੀ ਦੇਤੀ, ਇਹ ਕਿਉਂ ਨਹੀਂ ਖਾ ਸਕਦਾ?
ਹੂੰ ਹੂੰ
ਸਾਨੂੰ ਰੱਬ ਇੱਕ ਰਾਮ ਦੀ ਰੋਟੀ ਦੇਵੇ, ਅਸੀਂ ਲੋਕਾਂ ਦੇ ਨਿਆਣੇ ਵਿਆਹੀਏ, ਗਰੀਬਾਂ ਦੀਆਂ ਕੁੜੀਆਂ ਵਿਆਹੀਏ ਅਸੀਂ, ਜੇ ਸਾਨੂੰ ਰੱਬ ਇਹਦੇ ਨਾਲ ਦੀ ਰੋਟੀ ਦੇ ਦਿੰਦਾ।
ਹੂੰ ਹੂੰ। ਪਰ ਉਹ ਤਾਂ ਤੁਹਾਡੇ ਪਿੰਡ ਦੀਆਂ ਜੜ੍ਹਾਂ 'ਚ ਤੇਲ ਪਾਉਣ ਨੂੰ ਫਿਰਦੇ ਨੇ ਜੀ।
ਇਹ ਇਹ ਕਿੰਨਾ ਕੁ ਹਲਕ ਗਿਆ, ਕਿੰਨਾ ਕੁ ਹਲਕ ਗਿਆ ਇਹ ਕਿ ਨਹੀਂ?
ਠੀਕ।
ਹਾਂ, ਇਹ ਸਾਡੇ ਨਾਲ ਬਹੁਤ ਵੈਰ ਕਮਾ ਰਿਹਾ।
ਕੋਈ ਸਰਕਾਰ ਨੂੰ ਅਪੀਲ ਜੀ?
ਇਹਨੂੰ ਡੇਢ ਸਾਲ ਹੋ ਗਿਆ ਕਹਿੰਦਿਆਂ ਨੂੰ।
ਹੂੰ।
ਕਦੇ ਦਾ ਕਹਿੰਦਾ ਸੀ ਮੈਂ ਨਹਿਰ 'ਚ ਛਾਲ ਮਾਰੂੰ, ਲੋਕ ਕਹਿੰਦੇ ਵੀ ਮਾਰ ਫੇਰ, ਜੇ ਸਾਡਾ ਪਰਿਵਾਰ ਮਰਦੇ ਨੇ, ਤੇਰੇ ਇਕੱਲੇ ਨਾਲ ਕੀ ਘਟਣ ਲੱਗਿਆ ਇੱਥੇ ਹੈਂ?
ਅੱਛਾ ਜੀ। ਹਾਂ। ਹੂੰ ਹੂੰ
ਤੇ ਫੇਰ ਸਾਨੂੰ ਧਮਕੀਆਂ ਦਿੰਦਾ ਗੁਰਦੁਆਰੇ, ਮੈਂ ਐਂ ਕਰੂੰਗਾ, ਮੈਂ ਐਂ ਕਰੂੰਗਾ।
ਹੂੰ।
ਬਹੁਤ ਕੁਛ ਕਰਿਆ ਇਹ ਮੁੰਡੇ ਨੇ, ਪਰ ਮੰਨਦਾ ਨਹੀਂ ਹੈਗਾ।
ਅੱਛਾ ਜੀ।
ਮਤਲਬ ਜਿੱਦ ਤੇ ਹੀ ਅੜਿਆ।
ਮੰਨਦਾ ਨਹੀਂ, ਜਿੱਦ ਤੇ ਖੜਿਆ। ਕਿਤੇ ਹੋਰ ਲੱਗੀ ਹੋਈ ਹੈ, ਕਿਤੇ ਕੰਮ ਚੱਲਦਾ, ਭੂੰਦੜੀ ਕੰਮ ਚੱਲਦਾ, ਉੱਥੇ ਕਿੰਨੀ ਮਾਰ ਕਟਾਈ ਹੋਈ ਆ।
ਨਹੀਂ, ਸਾਰੇ ਬੰਦ ਨੇ। ਨਾ। ਹੂੰ।
ਉਹ ਕੰਮ ਅਸੀਂ ਕਰਨਾ, ਕਰਕੇ ਹਟਾਂਗੇ, ਮਰ ਜਾਂਗੇ, ਪਰ ਇੱਥੋਂ ਜਾਣਾ ਨਹੀਂ ਹੈਗੇ, ਇੱਥੇ ਹੀ ਮਰਨਾ, ਇਹਦੇ ਦਰਾਂ ਦੇ ਮੂਹਰੇ ਮਰਨਾ।
ਤੇ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ, ਮੁੱਖ ਮੰਤਰੀ ਨੂੰ?
ਬਹੁਤ ਉਹਨੂੰ ਅਪੀਲਾਂ ਕਰੀਆਂ ਨੇ, ਭੋਰਾ ਵੀ ਸਮਝਦਾ ਨਹੀਂ ਹੈਗਾ।
ਅੱਛਾ ਜੀ।
ਸਾਡੇ ਤੋਂ ਕੋਈ ਜਿਹੜੇ ਅਸੀਂ ਬਣਾਏ ਤੇ ਦੂਜਿਆਂ ਨੂੰ ਵੋਟਾਂ ਪਾਈਆਂ ਤੀਆਂ ਦਿਆਲਪੁਰੀਏ ਨੂੰ, ਉਹ ਵੀ ਸਾਡੇ ਕੋਲੇ ਆ ਕੇ ਨਹੀਂ ਖੜਿਆ, ਉਹ ਵੀ ਇਹਨੇ ਖਰੀਦ ਲਿਆ ਹੋਊਗਾ, ਇਹ ਕੀ ਪਤਾ, ਕੀ ਪਤਾ ਦੱਸ।
ਸੋ ਬੀਬੀਆਂ ਵੀ ਦੇਖ ਸਕਦੇ ਹੋ ਧਰਨੇ ਤੇ ਖੜੀਆਂ ਨੇ, ਹਾਲਾਂਕਿ ਹੌਸਲੇ ਪੂਰੀ ਤਰ੍ਹਾਂ ਬੁਲੰਦ ਨੇ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ ਕਿ ਇੱਕ ਇਹ ਲੋਕ ਮਾਰੂ ਜੋ ਫੈਸਲਾ ਹੈ ਇਹ ਵਾਪਸ ਹੋਣਾ ਚਾਹੀਦਾ, ਤਾਂ ਇਸ ਅੰਦੋਲਨ ਨੂੰ ਜ਼ਰੂਰਤ ਹੈ ਪੰਜਾਬ ਦੇ ਸਾਥ ਦੀ ਤਾਂ ਕਿ ਅਜਿਹਾ ਕਿਸੇ ਹੋਰ ਨਾਲ ਨਾ ਹੋਵੇ, ਕਿਉਂਕਿ ਇੱਕ ਕਹਾਵਤ ਹੈ ਕਿ ਜਦੋਂ ਕਿਸੇ ਬੇਗਾਨੇ ਘਰ ਦੇ ਵਿੱਚ ਅੱਗ ਲੱਗੇ ਉਦੋਂ ਹੀ ਸਾਥ ਦੇਣਾ ਚਾਹੀਦਾ ਤਾਂ ਕਿ ਉਹ ਘਰ ਸਾਡੇ ਉਹ ਅੱਗ ਸਾਡੇ ਘਰ ਤੱਕ ਨਾ ਪਹੁੰਚ ਸਕੇ। ਸੋ ਉਮੀਦ ਕਰਦੇ ਹਾਂ ਕਿ ਇਸ ਪਿੰਡ ਦਾ ਸਾਥ ਦਿੱਤਾ ਜਾਵੇਗਾ ਇਸ ਲੋਕ ਲਹਿਰ ਦੇ ਵਿੱਚ, ਜੋ ਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਲਈ ਇੱਕ ਵੱਡਾ ਖਤਰਾ ਹੈ। ਸੋ ਪਿੰਡ ਮੁਸਕਾਬਾਦ ਤੋਂ ਨੇੜੇ ਸਮਰਾਲਾ ਤੋਂ ਤੁਹਾਡੇ ਲਈ ਖਾਸ ਰਿਪੋਰਟ ਲੈ ਕੇ ਹਾਜ਼ਰ ਸੀ। ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ, ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।